CAPTAIN AMRINDER SINGH city AMRITSAR में ROAD SHOW कर रहे हैं। उनके साथ मनमोहन सिंह के भाई स्वर्जीत सिंह हैं, ओपी सोनी जो विधायक हैं यहाँ के वो हैं। शहर में पिछले दिनों में बीजेपी ने काफी काम किया है। सूत्रों के मुताबिक आरएसएस के कार्यकर्ता भी यहाँ पर काम कर रहे हैं, पर CAPTAIN AMRINDER SINGH लगातार गांव में फोकस कर रहे थे। उनको लगता था कि शहर में उनको अच्छी खासी लीड मिलेगी। जब प्रचार के 2 दिन बाकी हैं तो CAPTAIN AMRINDER SINGH शहर की तरफ बढ़े हैं। आज पूरा दिन वो शहर में ROAD SHOW करेंगे। सबसे बड़ी बात है कि उनको अच्छा रिस्पांस मिल रहा है। यहाँ पर ये सेंट्रल इलाका है AMRITSAR का, यहीं से 5 कॉन्स्टिट्यूंसीज के आसपास पड़ती हैं। तो CAPTAIN AMRINDER SINGH ने उसी सेंटर से, जो AMRITSAR का सेंटर है, वहां से ये ROAD SHOW शुरू किया, इसीलिए क्योंकि यहां से एक मैसेज पूरे AMRITSAR में जाए और खास तौर पर जो 30 तक वोट पोलराइजेशन है कांग्रेस के पक्ष में वो ज्यादा से ज्यादा हो, इसीलिए CAPTAIN AMRINDER SINGH centre से, जो सेंटर कॉन्स्टिट्यूंसी है, वहां से प्रचार कर रहे हैं।
ਕੌਮਾਂਤਰੀ ਡਰੱਗ ਤਸਕਰ ਜਗਦੀਸ਼ ਸਿੰਘ ਭੋਲਾ ਦੀ ਜ਼ਮਾਨਤ ਦਾ ਰਸਤਾ ਇੱਕ ਵਾਰ ਫਿਰ ਬੰਦ ਹੁੰਦਾ ਨਜ਼ਰ ਆ ਰਿਹਾ ਹੈ। ਗੁਰਾਇਆਂ ਦੇ ਵਿੱਚ ਈਡੀ ਨੇ ਭੋਲਾ ਤੇ ਜ਼ਮੀਨ ਖਰੀਦਣ ਦੇ ਇਲਜ਼ਾਮ ਲਗਾਏ ਨੇ। ਇਸ ਅਰਜ਼ੀ 'ਚ ਕਿਹਾ ਗਿਆ ਹੈ ਕਿ ਭੋਲਾ ਵੱਲੋਂ ਜਲੰਧਰ ਨੇੜੇ ਗੁਰਾਇਆਂ 'ਚ 3 ਕੋਲਡ ਸਟੋਰ ਖੋਲ੍ਹੇ ਗਏ ਸੀ। ਅਰਜ਼ੀ 'ਚ ਸ਼ਿਵ ਕੋਲਡ ਸਟੋਰ ਤੇ ਮੈਸ ਐਪਲ ਉੱਪਲ ਕੋਲਡ ਸਟੋਰ ਖਰੀਦਣ 'ਚ ਭੋਲੇ ਦਾ ਹੱਥ ਦੱਸਿਆ ਗਿਆ, ਜਿਸ ਦੀ ਜਾਂਚ ਕਰਾਉਣ ਦੀ ਮੰਗ ਕੀਤੀ ਗਈ। ਇਸ ਦੌਰਾਨ ਜ਼ਬਤ ਕੀਤੇ ਗਏ ਦਸਤਾਵੇਜ਼ਾਂ ਦੀ ਅਦਾਲਤ ਰਾਹੀਂ ਮੰਗ ਕੀਤੀ ਗਈ ਹੈ, ਪਰ ਇਸ ਮਾਮਲੇ ਤੇ ਜਗਦੀਸ਼ ਸਿੰਘ ਭੋਲਾ ਦੇ ਵਕੀਲ ਸਤੀਸ਼ ਕਰਕਰਾ ਨੇ ਈਡੀ ਵੱਲੋਂ ਲਾਏ ਗਏ ਇਲਜ਼ਾਮਾਂ ਨੂੰ ਨਕਾਰਿਆ ਹੈ। ਸਤੀਸ਼ ਮੁਤਾਬਕ ਈਡੀ ਜਗਦੀਸ਼ ਭੋਲੇ ਦੀ ਜ਼ਮਾਨਤ ਨਹੀਂ ਚਾਹੁੰਦੀ, ਇਸੇ ਲਈ ਉਹ ਅਜਿਹੇ ਆਰੋਪ ਲਗਾ ਰਹੇ ਨੇ। ਇਸ ਮਾਮਲੇ ਦੀ ਸੁਣਵਾਈ 13 ਮਈ ਨੂੰ ਹੋਵੇਗੀ, ਜਦਕਿ 20 ਮਈ ਨੂੰ ਭੋਲਾ ਨੂੰ ਅਦਾਲਤ 'ਚ ਪੇਸ਼ ਕੀਤਾ ਜਾਣਾ ਹੈ।
AMRITSAR ਦੇ ਫਤਿਹਗੜ੍ਹ ਚੂੜੀਆਂ ਬਾਈਪਾਸ ਤੋਂ 22 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ, ਜਿਸ ਦੀ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਕੀਮਤ 110 ਕਰੋੜ ਰੁਪਏ ਦੱਸੀ ਜਾ ਰਹੀ ਹੈ। ਸਟੇਟ ਸਪੈਸ਼ਲ ਸੈੱਲ ਨੇ ਇੱਕ ਆਪਰੇਸ਼ਨ ਤਹਿਤ ਇਸ ਮਿਸ਼ਨ ਨੂੰ ਅੰਜਾਮ ਦਿੱਤਾ। 110 ਕਰੋੜ ਦੀ ਕੀਮਤ ਵਾਲੇ ਇਸ ਹੈਰੋਇਨ ਸਮੇਤ 4 ਤਸਕਰ ਵੀ ਪੁਲਿਸ ਹੱਥੇ ਚੜ੍ਹੇ ਨੇ। ਇਹਨਾਂ ਕੋਲੋਂ 30 ਬੋਰ ਦੀ ਪਿਸਟਲ ਤੇ 6 ਜ਼ਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ।
ਕੁਝ ਦਿਨ ਪਹਿਲਾਂ ਚੰਡੀਗੜ੍ਹ ਦੇ ਬਾਲ ਨਿਕੇਤਨ ਦੇ ਵਿੱਚ ਸਰੀਰਕ ਸ਼ੋਸ਼ਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਪ੍ਰਸ਼ਾਸਨ ਨੇ ਬਾਲ ਨਿਕੇਤਨ ਨੂੰ ਆਪਣੇ ਅਧੀਨ ਲੈ ਲਿਆ। ਬੀਤੇ ਦਿਨੀ ਮੁੱਖ ਜੱਜ ਅਨੁਭਵ ਸ਼ਰਮਾ ਤੇ ਜ਼ਿਲ੍ਹਾ ਜੱਜ ਐਸ ਕੇ ਗਰਗ ਬਾਲ ਨਿਕੇਤਨ ਦਾ ਦੌਰਾ ਕਰਨ ਪਹੁੰਚੇ, ਜਿਸ ਤੋਂ ਬਾਅਦ ਪ੍ਰਸ਼ਾਸਨ ਨੇ ਇਹ ਫੈਸਲਾ ਲਿਆ। ਆਸ਼ਰਮ ਦੇ ਵਿੱਚ ਸਰੀਰਕ ਸ਼ੋਸ਼ਣ ਦਾ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਬਾਲ ਨਿਕੇਤਨ ਦੇ ਵਿੱਚ ਸਨਾਟਾ ਛਾ ਗਿਆ। ਇਸ ਘਟਨਾ ਤੋਂ ਬਾਅਦ ਇੱਥੇ ਰਹਿ ਰਹੀਆਂ ਬੱਚੀਆਂ ਆਪਣੇ ਮਾਤਾ-ਪਿਤਾ ਕੋਲ ਵਾਪਸ ਚਲੀਆਂ ਗਈਆਂ। ਜਿੱਥੇ ਪਹਿਲਾਂ ਬਾਲ ਨਿਕੇਤਨ ਦੇ ਵਿੱਚ 40 ਕੁੜੀਆਂ ਰਹਿ ਰਹੀਆਂ ਸੀ, ਉੱਥੇ ਹੁਣ ਇਸ ਆਸ਼ਰਮ ਦੇ ਵਿੱਚ ਸਿਰਫ 13 ਲੜਕੀਆਂ ਰਹਿ ਗਈਆਂ ਨੇ। ਸਰੀਰਕ ਸ਼ੋਸ਼ਣ ਦੇ ਮਾਮਲੇ ਵਿੱਚ ਮੁਲਜ਼ਮ ਮਨੀਸ਼ ਨੂੰ 14 ਦਿਨਾਂ ਦੀ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਹੈ। ਅਦਾਲਤ ਵਿੱਚ ਮਾਮਲੇ ਦੀ ਅਗਲੀ ਸੁਣਵਾਈ 7 ਮਈ ਨੂੰ ਹੋਵੇਗੀ। ਜ਼ਿਕਰਯੋਗ ਹੈ ਕਿ ਪਿਛਲੇ ਦਿਨੀ ਮਨੀਸ਼ ਦੇ ਉੱਤੇ ਬਾਲ ਨਿਕੇਤਨ ਦੀਆਂ 10 ਲੜਕੀਆਂ ਨੇ ਸਰੀਰਕ ਸ਼ੋਸ਼ਣ ਦੇ ਇਲਜ਼ਾਮ ਲਗਾਏ ਸੀ। ਇਸ ਸਭ ਨੂੰ ਵੇਖਦੇ ਹੋਏ ਪ੍ਰਸ਼ਾਸਨ ਨੇ ਬਾਲ ਨਿਕੇਤਨ ਦਾ ਪ੍ਰਬੰਧ ਆਪਣੇ ਹੱਥਾਂ 'ਚ ਲੈ ਲਿਆ।
AMRITSAR ਵਿੱਚ ਸ਼ੁੱਕਰਵਾਰ ਨੂੰ ਈਸਾਈ ਧਰਮ ਦੇ ਲੋਕਾਂ ਨੇ ਨਰਿੰਦਰ ਮੋਦੀ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਈਸਾਈ ਧਰਮ ਦੇ ਲੋਕਾਂ ਨੇ ਨਰਿੰਦਰ ਮੋਦੀ ਨੂੰ ਈਸਾਈ ਵਿਰੋਧੀ ਦੱਸਿਆ ਤੇ ਨਰਿੰਦਰ ਮੋਦੀ ਦਾ ਪੁਤਲਾ ਵੀ ਸਾੜਿਆ। ਸ਼ੁੱਕਰਵਾਰ ਨੂੰ ਮੋਦੀ ਨੇ ਪੰਜਾਬ ਵਿੱਚ 5 ਰੈਲੀਆਂ ਕੀਤੀਆਂ, ਪਰ ਆਖਰੀ ਪੜਾਅ ਯਾਨੀ ਕਿ AMRITSAR ਵਿੱਚ ਉਹਨਾਂ ਖਿਲਾਫ ਈਸਾਈ ਧਰਮ ਦੇ ਲੋਕਾਂ ਨੇ ਵਿਰੋਧ ਪ੍ਰਦਰਸ਼ਨ ਕੀਤਾ। ਈਸਾਈਆਂ ਨੇ ਕਿਹਾ ਕਿ ਗੁਜਰਾਤ ਵਿੱਚ ਉਹਨਾਂ ਦੇ ਭਾਈਚਾਰੇ ਦੇ ਲੋਕ ਸੁਰੱਖਿਅਤ ਨਹੀਂ ਹਨ, ਇਸ ਲਈ ਉਹ ਮੋਦੀ ਦੇ AMRITSAR ਦੌਰੇ ਦਾ ਵਿਰੋਧ ਕਰ ਰਹੇ ਨੇ।
ये आदमी एक खूनी आदमी है कि ये प्राइम मिनिस्टर का जो भाजपा वाले इनको बनाई फिरते हैं कि प्राइम मिनिस्टर बनेगा, ये प्राइम मिनिस्टर का दावेदार बना फिरता है, ये तो 2-3 हजार लोगों का कातिल है।
ਪ੍ਰਦਰਸ਼ਨਕਾਰੀਆਂ ਨੇ ਮੋਦੀ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਹਾਲਾਂਕਿ ਪ੍ਰਦਰਸ਼ਨ ਜਲਦੀ ਖਤਮ ਹੋ ਗਿਆ ਸੀ ਤੇ ਉਸ ਤੋਂ ਬਾਅਦ ਨਰਿੰਦਰ ਮੋਦੀ ਨੇ ਲੋਕਾਂ ਨੂੰ ਸੰਬੋਧਨ ਕੀਤਾ।